ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਤਿਨਾ ਕੈ, ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ ਤਿਨਾ ਕੈ, ਹਉ ਸਦ ਕੁਰਬਾਨੇ ਜਾਉ। ਹੈਨ ਵਿਰਲੇ ਨਾਹੀ ਘਣੇ।
ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ Raabta ਤੇ ਅੱਜ ਤੁਹਾਡਾ ਇੱਕ ਵਾਰੀ ਫੇਰ ਸਵਾਗਤ ਕਰਦੇ ਹਾਂ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਪੰਜਾਬ ਤੋਂ ਬਾਹਰ ਵਸਦੇ ਸਿੱਖਾਂ ਬਾਰੇ ਗੱਲ ਕਰਾਂਗੇ, ਭਾਰਤ ਦੀਆਂ ਦੂਜੀਆਂ ਸਟੇਟਾਂ ਵਿੱਚ ਵਸਦੇ ਸਿੱਖਾਂ ਬਾਰੇ, ਉਹਨਾਂ ਦੀ ਹੋਂਦ ਬਾਰੇ, ਉਹਨਾਂ ਦੀ ਹਿਸਟਰੀ ਬਾਰੇ ਗੱਲ ਕਰਾਂਗੇ। ਵੈਸੇ ਤਾਂ ਸਿੱਖੀ ਦਾ ਬੂਟਾ ਗੁਰੂ ਨਾਨਕ ਦੇਵ ਜੀ ਨੇ ਭਾਰਤ ਦੀਆਂ ਸਟੇਟਾਂ ਵਿੱਚ ਹੀ ਨਹੀਂ, ਸਗੋਂ ਤੇ ਭਾਰਤ ਦੇ ਆਸ-ਪਾਸ ਦੇ ਸਾਰੇ ਦੇਸ਼ਾਂ ਵਿੱਚ ਲਾਇਆ। ਚਾਹੇ ਆਪਾਂ ਗੱਲ ਕਰੀਏ ਅਫਗਾਨਿਸਤਾਨ ਦੀ, ਤਿੱਬਤ ਦੀ, ਨੇਪਾਲ ਦੀ, ਸ਼੍ਰੀਲੰਕਾ ਦੀ, ਜਾਂ ਫਿਰ ਭਾਰਤ ਤੋਂ ਅਨਿੱਖੜ ਕੇ ਬਣੇ ਪਾਕਿਸਤਾਨ ਤੇ ਬੰਗਲਾਦੇਸ਼ ਦੀ। ਪਰ ਗੁਰੂ ਨਾਨਕ ਦੇਵ ਜੀ ਤੋਂ ਬਾਅਦ ਜੋ ਪੰਜਾਬ ਵਿੱਚ ਵਸਦੇ ਸਿੱਖ ਸੀ, ਉਹ ਕਿੱਦਾਂ ਪੰਜਾਬ ਨੂੰ ਛੱਡ ਕੇ ਹੋਰ ਸਟੇਟਾਂ ਵਿੱਚ ਵਸੇ, ਉਹਨਾਂ ਦੇ ਕੀ ਕਾਰਨ ਸੀ, ਆਪਾਂ ਉਹਨਾਂ ਬਾਰੇ ਥੋੜ੍ਹੀ-ਥੋੜ੍ਹੀ ਜਾਣਕਾਰੀ ਸਾਂਝੀ ਕਰਾਂਗੇ।
ਸਾਡੇ ਦਾਦਾ ਜੀ ਤੇ ਦਾਦੀ ਜੀ ਕੈਦ ਹੋ ਕੇ ਇੱਥੇ ਆਏ ਸੀਗੇ ਤੇ ਉਹਨਾਂ ਦਾ ਵਿਆਹ ਅੰਡੇਮਾਨ 'ਚ ਹੀ ਹੋਇਆ ਸੀ। ਤੇ ਦਾਦੀ ਜਿਹੜੀ ਸੀ ਯੂਪੀ ਦੀ ਸੀ ਤੇ ਦਾਦਾ ਸਾਡਾ ਪੰਜਾਬ ਦਾ ਸੀ।
ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸਾਡੇ ਗੁਆਂਢੀ ਪ੍ਰਾਂਤ ਜੰਮੂ ਤੇ ਕਸ਼ਮੀਰ ਦੀ। ਸਭ ਤੋਂ ਪਹਿਲਾਂ ਉੱਥੇ ਗੁਰੂ ਨਾਨਕ ਦੇਵ ਜੀ ਨੇ ਹੀ ਚਰਨ ਪਾਏ ਸੀ। ਫਿਰ ਗੁਰੂ ਤੇਗ ਬਹਾਦਰ ਜੀ ਨੇ ਕਸ਼ਮੀਰੀ ਪੰਡਤਾਂ ਲਈ ਜੋ ਸ਼ਹਾਦਤ ਦਿੱਤੀ। ਪਰ ਸਿੱਖਾਂ ਦੀ ਬਹੁਤਾਂਤ ਕਸ਼ਮੀਰ ਦੇ ਵਿੱਚ ਖਾਲਸਾ ਰਾਜ ਦੇ ਦੌਰਾਨ ਹੋਈ।
ਲਾਹੌਰ ਦਰਬਾਰ ਦੀਆਂ ਫੌਜਾਂ ਨੇ ਕਸ਼ਮੀਰ ਫਤਿਹ ਕੀਤਾ। ਰਾਜੌਰੀ ਅਤੇ ਪੂੰਛ ਦੇ ਇਲਾਕੇ ਫਤਿਹ ਕਰਨ ਤੋਂ ਬਾਅਦ ਪੰਜਾਬ ਦੀ ਫੌਜਾਂ ਦਾ ਵੱਡਾ ਟਾਕਰਾ ਅਫਗਾਨੀ ਫੌਜ ਦੇ ਨਾਲ ਸ਼ੋਪੀਆਂ ਦੇ ਮੈਦਾਨ ਵਿੱਚ ਹੋਇਆ।
ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੌਰਾਨ ਜਦੋਂ ਕਸ਼ਮੀਰ ਨੂੰ ਜਿੱਤਿਆ ਗਿਆ ਤਾਂ ਉੱਥੇ ਸਿੱਖਾਂ ਨੇ ਵਸਣਾ ਸ਼ੁਰੂ ਕਰ ਦਿੱਤਾ। ਉਹਦਾ ਮੁੱਢਲਾ ਰੀਜ਼ਨ ਇਹੀ ਸੀ ਕਿ ਫੌਜ ਜੋ ਸਿੱਖਾਂ ਦੀ ਕਸ਼ਮੀਰ ਵਿੱਚ ਰਹੀ, ਉਹ ਸਿੱਖਾਂ ਨੇ ਆਪਣੇ ਪਰਿਵਾਰਾਂ ਸਮੇਤ ਉੱਥੇ ਆਪਣਾ ਵਾਸਾ ਸ਼ੁਰੂ ਕੀਤਾ।
यहाँ के हमारे गांव की जो हिस्ट्री है बड़ी अजीब जैसी है। 47 जब हुआ, यहाँ हमारा एक गांव, जो ये गांव था, ये तमाम सरदारों का गांव था, इसमें कोई दूसरा आदमी यहाँ नहीं रहते थे। एक दो घर थे, ज्यादा नहीं थे। जब वहां से हमलावर आए तो सबसे पहले हमें हमारे इस गांव में अटैक उन्होंने किया, तो उन्होंने घेराव कर दिया इस पूरे गांव का कबालियों ने। तो 3 दिन हम उनके साथ लड़ते रहे।
ਪੰਜਾਬ ਤੋਂ ਇਲਾਵਾ ਸਿੱਖਾਂ ਦੀ ਸਭ ਤੋਂ ਵੱਧ ਗਿਣਤੀ ਹਰਿਆਣੇ ਤੇ ਦਿੱਲੀ ਦੇ ਵਿੱਚ ਪਾਈ ਜਾਂਦੀ ਆ। ਪਹਿਲਾਂ ਆਪਾਂ ਜੋ ਗੱਲ ਕਰ ਲੈਂਦੇ ਹਾਂ ਹਰਿਆਣੇ ਦੀ।
जब बाबा बंदा सिंह बहादुर जी जब आए थे तो जो सबसे पहले उन्होंने खालसा फौज को दोबारा से इकट्ठा करने के लिए जो मोर्चा लगाया था वो शेरी खंडा गांव में लगाया था। तो सोनीपत में शेरी खंडा गांव है जी।
ਹਰਿਆਣੇ ਦੇ ਵਿੱਚ ਸਿੱਖਾਂ ਦਾ ਵਾਸ ਮੁਗਲਾਂ ਦੇ ਦੌਰਾਨ ਸ਼ੁਰੂ ਹੋਇਆ। ਸਪੈਸ਼ਲੀ ਗਜਨੀ ਤੋਂ ਆਏ ਹਮਲਾਵਰਾਂ ਦੇ ਵਿਰੁੱਧ ਜਦੋਂ ਗੁਰੀਲਾ ਯੁੱਧ ਲੜੇ ਜਾਂਦੇ ਸੀ, ਉਦੋਂ ਸਿੱਖਾਂ ਨੇ ਪੰਜਾਬ ਦੇ ਏਰੀਏ ਤੋਂ ਹਰਿਆਣੇ ਵੱਲ ਨੂੰ ਕੂਚ ਕੀਤੀ। ਇੱਥੇ ਸਿੱਖਾਂ ਦਾ ਵਾਸ ਬ੍ਰਿਟਿਸ਼ ਰਾਜ ਦੇ ਦੌਰਾਨ ਵੀ ਕਾਫੀ ਰਿਹਾ। ਹਰਿਆਣਾ ਜਦੋਂ 1966 ਵਿੱਚ ਪੰਜਾਬ ਤੋਂ ਅਲੱਗ ਹੋਇਆ ਤਾਂ ਪੰਜਾਬੀ ਬੋਲਦੇ ਕਈ ਇਲਾਕੇ ਹਰਿਆਣੇ ਦੇ ਵਿੱਚ ਚਲੇ ਗਏ, ਜਿਨ੍ਹਾਂ ਵਿੱਚ ਜੀਂਦ, ਅੰਬਾਲਾ, ਕਈ ਹੋਰ ਇਲਾਕੇ ਵੀ ਸੀ ਸਿੱਖਾਂ ਦੀ ਬਹੁਤੀ ਗਿਣਤੀ ਵਾਲੇ। ਇਹਨਾਂ ਇਲਾਕਿਆਂ ਦੇ ਵਿੱਚ ਅੱਜ ਵੀ ਸਿੱਖ ਵਸਦੇ ਨੇ। ਇੱਥੇ ਵੀ ਸਿੱਖਾਂ ਨਾਲ ਕੁਝ ਤਰਾਸਦੀਆਂ ਹੋਈਆਂ, ਪਰ ਪੰਜਾਬ ਦੇ ਨਾਲ ਲੱਗਦੇ ਬਾਰਡਰਾਂ ਕਾਰਨ ਅੱਜ ਵੀ ਸਿੱਖ ਉੱਥੇ ਹੀ ਰਹਿੰਦੇ ਨੇ। ਇਹ ਸਿੱਖ ਪਰਿਵਾਰ ਉੱਥੇ ਹੀ ਆਪਣੇ ਕੰਮ ਕਰਦੇ ਨੇ, ਉੱਥੇ ਹੀ ਇਹਨਾਂ ਦੇ ਕਾਰੋਬਾਰ ਨੇ। ਹਰਿਆਣੇ ਵਿੱਚ ਵਸਦੇ ਸਿੱਖਾਂ ਵਿੱਚ ਬਹੁਤੀ ਗਿਣਤੀ ਵੰਡ ਤੋਂ ਬਾਅਦ ਆਏ ਪਾਕਿਸਤਾਨ ਤੋਂ ਸਿੱਖਾਂ ਦੀ ਆ ਤੇ ਇਸ ਗਿਣਤੀ ਦਾ ਇੱਕ ਬਹੁਤ ਵੱਡਾ ਹਿੱਸਾ ਦਿੱਲੀ ਤੇ ਯੂਪੀ ਵਿੱਚ ਵੀ ਵਸਦਾ। ਆਓ ਹੁਣ ਆਪਾਂ ਗੱਲ ਕਰਦੇ ਹਾਂ ਦਿੱਲੀ ਦੇ ਸਿੱਖਾਂ ਦੀ। ਦਿੱਲੀ ਦੇ ਨਾਲ ਸਿੱਖਾਂ ਦਾ ਬੜਾ ਖਾਸ ਰਿਸ਼ਤਾ ਰਿਹਾ, ਚਾਹੇ ਉਹ ਗੁਰੂਆਂ ਦੀ ਗੱਲ ਕਰੀਏ ਜਾਂ ਸਿੱਖ ਰਾਜ ਦੀ ਗੱਲ ਕਰੀਏ, ਚਾਹੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਗੱਲ ਕਰੀਏ, ਜਿਨ੍ਹਾਂ ਨੂੰ ਗ੍ਰਿਫਤਾਰ ਕਰਕੇ 52 ਰਾਜਿਆਂ ਸਮੇਤ ਗਵਾਲੀਅਰ ਦੇ ਕਿਲ੍ਹੇ 'ਚ ਰੱਖਿਆ ਗਿਆ, ਜਾਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਨਿਸ਼ਕਾਮ ਸੇਵਾ ਦੀ ਗੱਲ ਕਰੀਏ, ਜਾਂ ਫਿਰ ਗੱਲ ਕਰੀਏ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੀ। ਉਸ ਤੋਂ ਇਲਾਵਾ ਬਾਬਾ ਬੰਦਾ ਸਿੰਘ ਬਹਾਦਰ ਨੂੰ ਉੱਥੇ ਸ਼ਹੀਦ ਕੀਤਾ ਗਿਆ। ਦਿੱਲੀ ਤੇ ਸਿੱਖਾਂ ਨੇ ਜੰਗ ਜਿੱਤ ਕੇ ਵੀ ਰਾਜ ਕੀਤਾ ਤੇ ਉਸ ਤੋਂ ਬਾਅਦ ਖਾਲਸਾ ਰਾਜ ਦੌਰਾਨ ਵੀ ਦਿੱਲੀ ਦੇ ਉੱਤੇ ਸਿੱਖਾਂ ਦਾ ਦਬਦਬਾ ਕਾਇਮ ਰਿਹਾ। 1947 ਦੀ ਵੰਡ ਤੋਂ ਬਾਅਦ ਹਰਿਆਣੇ ਤੇ ਯੂਪੀ ਤੋਂ ਇਲਾਵਾ ਜੋ ਸਿੱਖ ਪਾਕਿਸਤਾਨ ਤੋਂ ਆਏ, ਉਹਨਾਂ ਦੀ ਸਾਰਿਆਂ ਨਾਲੋਂ ਵੱਡੀ ਗਿਣਤੀ ਦਿੱਲੀ ਦੇ ਵਿੱਚ ਜਾ ਕੇ ਵਸੀ।
ਵੰਡ ਤੋਂ ਬਾਅਦ ਪਾਕਿਸਤਾਨ ਤੋਂ ਆਉਣ ਵਾਲੇ ਲੋਕਾਂ ਲਈ ਜੋ ਕੈਂਪ ਲਗਾਏ ਗਏ, ਰਿਫਿਊਜੀ ਕੈਂਪਾਂ ਦੇ ਵਿੱਚ ਸਿੱਖ ਤੇ ਹਿੰਦੂ ਦਿੱਲੀ ਦੇ ਨੇੜੇ ਹੀ ਰਹੇ। ਫਿਰ ਹੌਲੀ-ਹੌਲੀ ਉੱਥੇ ਹੀ ਉਹਨਾਂ ਨੂੰ ਜ਼ਮੀਨਾਂ ਤੇ ਘਰ ਦੇ ਦਿੱਤੇ ਗਏ। ਸਿੱਖਾਂ ਨੇ ਦਿੱਲੀ ਨੂੰ ਆਪਣਾ ਘਰ ਬਣਾਇਆ ਤੇ ਉੱਥੇ ਬਹੁਤ ਨਾਮ ਸ਼ੋਹਰਤ ਹਾਸਲ ਕੀਤੀ। ਫਿਰ 1984 ਦੀ ਤਰਾਸਦੀ, ਜੋ ਸਿੱਖ ਦਿੱਲੀ ਦੇ ਵਿੱਚ ਰਹਿੰਦੇ ਸੀ ਜਾਂ ਯੂਪੀ ਦੇ ਵਿੱਚ ਰਹਿੰਦੇ ਸੀ, ਉਹਨਾਂ ਨੇ ਸਾਰਿਆਂ ਨਾਲੋਂ ਵੱਧ ਹੰਢਾਇਆ 1984 ਦੇ ਦੁੱਖ ਨੂੰ। ਉਹਨਾਂ ਨੇ ਸਾਰਿਆਂ ਨਾਲੋਂ ਵੱਧ ਝੱਲਿਆ ਤੇ ਕਤਲੇਆਮ ਦੇਖਿਆ, ਧੀਆਂ ਭੈਣਾਂ ਦੀ ਬੇਪਤੀ ਵੀ ਦੇਖੀ।
अब ये जो केस जिसमें सज्जन कुमार जेल में गया है, 2006 में जाके रजिस्टर हुआ, 22 साल बाद। जो ये नरप्रीत कौर, जगदीश कौर ये हैं, 22 साल बाद जाके केस रजिस्टर हुआ है।
ਪਰ ਫਿਰ ਵੀ ਸਿੱਖਾਂ ਨੇ ਕਦੇ ਹੌਸਲੇ ਨਹੀਂ ਛੱਡੇ। ਜੋ ਉਹਨਾਂ ਨੇ ਬਾਣੀ ਤੋਂ ਸਿੱਖਿਆ, ਆਪਣੇ ਗੁਰੂਆਂ ਤੋਂ ਸਿੱਖਿਆ, ਉਸ ਦੇ ਅਨੁਸਾਰ ਉਹ ਫੇਰ ਇੱਕ ਵਾਰ ਉੱਠ ਕੇ ਖੜੇ ਹੋਏ ਨੇ ਤੇ ਅੱਜ ਵੀ ਦਿੱਲੀ ਦੇ ਵਿੱਚ ਲੱਖਾਂ ਹੀ ਸਿੱਖ ਵਸਦੇ ਨੇ। ਦਿੱਲੀ ਤੋਂ ਇਲਾਵਾ ਯੂਪੀ ਦੇ ਵਿੱਚ ਵੀ ਬਹੁਤ ਸਿੱਖ ਵਸੇ ਪਾਕਿਸਤਾਨ ਤੋਂ ਆ ਕੇ, ਤੇ ਯੂਪੀ ਦੇ ਵਿੱਚ ਵੀ ਸਿੱਖਾਂ ਦੀ ਇੱਕ ਬਹੁਤ ਵੱਡੀ ਗਿਣਤੀ ਰਹਿੰਦੀ ਆ।
ਆਂਹਦਾ ਤੁਹਾਡੇ ਇੱਥੇ ਅਸੀਂ ਪੰਜਾਬੀ ਭੇਜਤੇ ਨੇ ਜਿਹੜੇ ਮਸ਼ੀਨਾਂ ਤੋਂ ਵੱਧ ਕੰਮ ਕਰਦੇ ਨੇ, ਤੇ ਇਹ ਜੰਗਲ ਨੂੰ ਜਿਹੜਾ ਉਹ ਐਡੀ ਛੇਤੀ ਸਾਫ਼ ਕਰਕੇ ਤੁਹਾਡਾ ਇੱਥੇ ਅੰਨ ਦਾ ਕਟੋਰਾ ਬਣਾ ਦੇਣਗੇ ਇਹਨੂੰ।
ਉੱਥੇ ਸਿੱਖਾਂ ਨੇ ਆਪਣੇ ਘਰ ਬਣਾਏ ਤੇ ਖੇਤੀ ਵੀ ਕਰਦੇ ਨੇ। ਪੰਜਾਬ ਤੋਂ ਬਾਹਰ ਸਾਰਿਆਂ ਨਾਲੋਂ ਵੱਧ ਪੰਜਾਬੀਆਂ ਤੇ ਸਿੱਖਾਂ ਦੁਆਰਾ ਖੇਤੀ ਯੂਪੀ ਦੇ ਵਿੱਚ ਕੀਤੀ ਜਾਂਦੀ ਹੈ। ਉੱਤਰ ਪ੍ਰਦੇਸ਼ ਦੇ ਸ਼ਹਿਰ ਕਾਨਪੁਰ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਸਿੱਖ ਵਸਦੇ ਨੇ।
लेकिन आप चले जाइए ये तराई के इलाके में, पीलीभीत साइड में, आगे वो बिलासपुर साइड में, तो लोग गांव के गांव बैठे हुए हैं।
ਸਿੱਖਾਂ ਦੇ ਪਿੰਡ ਨੇ ਉੱਥੇ ਜਿੱਥੇ ਸਾਰੇ ਪੰਜਾਬੀ ਬੋਲਦੇ ਨੇ ਤੇ ਉੱਥੇ ਇਕੱਠੇ ਮਿਲ ਕੇ ਰਹਿੰਦੇ ਨੇ ਤੇ ਖੇਤੀ ਤੇ ਕਾਰੋਬਾਰ ਕਰਦੇ ਨੇ।
ਮਿਹਨਤ ਬਹੁਤ ਕਰਦੇ ਨੇ ਦਿਨ ਰਾਤ, ਥੋੜ੍ਹੀਆਂ ਥੋੜ੍ਹੀਆਂ ਜ਼ਮੀਨਾਂ ਨੇ, ਲੇਕਿਨ ਜਦੋਂ ਸਾਡੀਆਂ ਵੱਡੀਆਂ ਗੱਡੀਆਂ ਤੇ ਚਿੱਟੇ ਕੱਪੜੇ ਵੇਂਹਦੇ ਨਾ, ਉਦੋਂ ਫਿਰ ਉਹਨਾਂ ਨੂੰ ਸਾਡੇ ਨਾਲ ਥੋੜ੍ਹੀ ਜਿਹੀ ਜਿਹੜੀ ਈਰਸ਼ਾ ਜ਼ਰੂਰ ਹੁੰਦੀ ਹੈ, ਤੇ ਉਹਦਾ ਜਿਹੜਾ ਸਾਨੂੰ ਕਿਤੇ ਨਾ ਕਿਤੇ ਜਿਹੜਾ ਥੋੜ੍ਹਾ ਬਹੁਤ ਪੰਜਾਬ ਤੋਂ ਦੂਰ ਬੈਠਿਆਂ ਨੂੰ ਇਹਦਾ ਸੇਕ ਜ਼ਰੂਰ ਲੱਗਦਾ।
ਯੂਪੀ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਬਿਹਾਰ ਦੀ।
ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਸੇ ਸੰਤਾਂ ਜਾਂ ਕਿਸੇ ਮਹਾਂਪੁਰਸ਼ਾਂ ਦੇ ਮਗਰ ਨਹੀਂ ਲਗਾਏ। ਉਹਨਾਂ ਨੇ ਇੱਕੋ ਗੱਲ ਕਿਹਾ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜਿਹੜਾ ਬੰਦਾ ਇਸ ਚੀਜ਼ ਨੂੰ ਮੰਨਦਾ ਹੈ ਉਹ ਸਿੱਖ ਹੈ, ਜਿਹੜਾ ਨਹੀਂ ਮੰਨਦਾ ਨਹੀਂ ਹੈ।
ਬਿਹਾਰ ਦੇ ਵਿੱਚ ਸਿੱਖਾਂ ਦਾ ਵਾਸਾ ਬਹੁਤ ਪੁਰਾਣਾ, ਲਗਭਗ 500 ਸਾਲ ਤੋਂ ਵੀ ਪੁਰਾਣਾ ਹੈ।
ਬਿਹਾਰ ਦੇ ਵਿੱਚ ਸਿੱਖਾਂ ਦੀ ਹੋਂਦ ਗੁਰੂ ਤੇਗ ਬਹਾਦਰ ਜੀ ਦੇ ਸਮੇਂ ਤੋਂ ਆ। ਉੱਥੇ ਹੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ ਪਟਨਾ ਸਾਹਿਬ ਵਿਖੇ। ਤੇ ਪੰਜਾਬ ਤੋਂ ਬਾਹਰ ਸਿੱਖਾਂ ਦੇ ਦੋ ਤਖਤ ਨੇ ਤੇ ਉਹ ਪਹਿਲਾ ਤਖਤ ਆ ਪਟਨਾ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਜਨਮ ਲਿਆ। ਪਟਨਾ ਸਾਹਿਬ ਦੇ ਦਰਸ਼ਨ ਕਰਨ ਗਏ ਲੋਕਾਂ ਨੂੰ ਇਸ ਗੱਲ ਦਾ ਅਹਿਸਾਸ ਹੁੰਦਾ ਕਿ ਉਹਨਾਂ ਨੇ ਉੱਥੇ ਕਿੱਦਾਂ ਸਿੱਖੀ ਨੂੰ ਸਾਂਭ ਕੇ ਰੱਖਿਆ ਵਾ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਦਿੱਤੀ ਸਿੱਖੀ ਦੀ ਦਾਤ ਨੂੰ ਉਹ ਬੜੇ ਮਾਣ ਸਤਿਕਾਰ ਨਾਲ ਨਿਭਾਉਂਦੇ ਨੇ ਤੇ ਉੱਥੇ ਹੀ ਉਹਨਾਂ ਨੇ ਰਹਿ ਕੇ ਆਪਣੇ ਕਾਰੋਬਾਰ ਕੀਤੇ ਨੇ, ਕੰਮ ਕੀਤੇ ਨੇ। ਤੇ ਬਿਹਾਰ ਦੇ ਸਿੱਖਾਂ ਬਾਰੇ ਆਓ ਆਪਾਂ ਥੋੜਾ ਜਿਹਾ ਡਿਟੇਲ ਦੇ ਵਿੱਚ ਜਾਣਦੇ ਹਾਂ।
यह वो स्थान है जहां आज से 350 साल पहले साहब श्री गुरु तेग बहादुर जी महाराज 1666 ईस्वी में गंगा नदी होते हुए वो असम की यात्रा पर गए थे। गुरु तेग बहादुर महाराज के बाद यहाँ का सिखों का संबंध गुरु गोबिंद सिंह जी महाराज से रहा। इंजामपुर के तौर पर माछीवाड़ा साहब का हुक्मनामा, केसगढ़ साहब का हुक्मनामा, इतना ही नहीं बल्कि गुरु गोबिंद सिंह जी महाराज का अंत समय सचखंड हजूर साहब में कैसे बीता वो भी आंखों देखा हाल यहाँ वर्णित है।
ਬਿਹਾਰ ਵਿੱਚ ਰਹਿੰਦੇ ਸਿੱਖਾਂ ਨੂੰ ਅਗਰਹਾਰੀ ਸਿੱਖ ਕਿਹਾ ਜਾਂਦਾ। ਇਹਨਾਂ ਦੀ ਹੋਂਦ, ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਤੋਂ, ਗੁਰੂ ਤੇਗ ਬਹਾਦਰ ਜੀ ਦੇ ਪਟਨਾ ਸਾਹਿਬ ਦੇ ਵਾਸ ਤੋਂ ਹੋਈ ਆ। ਤੇ ਬਿਹਾਰ ਦੇ ਜੋ ਸਿੱਖ ਨੇ ਉਹਨਾਂ ਦੀ ਹੋਂਦ ਬਹੁਤ ਇੰਪੋਰਟੈਂਟ ਆ, ਕਿਉਂਕਿ ਇੱਥੋਂ ਹੀ ਸਿੱਖੀ ਪੂਰੇ ਪੂਰਬੀ ਭਾਰਤ ਦੇ ਵਿੱਚ ਤੇ ਪੂਰਬੀ ਦੱਖਣੀ ਭਾਰਤ ਦੇ ਵਿੱਚ ਫੈਲੀ ਆ। ਬਿਹਾਰ ਦੇ ਇਹ ਸਿੱਖ ਜਦੋਂ ਵੈਸਟ ਬੰਗਾਲ ਤੋਂ ਅਸਾਮ ਗੁਹਾਟੀ ਦੇ ਲਈ ਰੇਲ ਲਾਈਨ ਬਣਾਈ ਜਾ ਰਹੀ ਸੀ, ਉੱਥੇ ਜਾ ਕੇ ਇਹਨਾਂ ਨੇ ਕੰਮ ਕੀਤਾ, ਉਸ ਦੇ ਵਿੱਚ ਆਪਣਾ ਹਿੱਸਾ ਪਾਇਆ ਤੇ ਉਸ ਤੋਂ ਬਾਅਦ ਉੱਥੇ ਹੀ ਵਸ ਗਏ। ਜੋ ਅਸਾਮ ਗੁਹਾਟੀ ਦੇ ਵਿੱਚ ਪਹਿਲਾ ਰੇਲਵੇ ਸਟੇਸ਼ਨ ਬਣਿਆ ਸੀ, ਉਸ ਦਾ ਪਹਿਲਾ ਸਟੇਸ਼ਨ ਮਾਸਟਰ ਅੱਲਾ ਸਿੰਘ ਨਾਮ ਦਾ ਇੱਕ ਸਿੱਖ ਸੀ। ਅਸਾਮ ਦੇ ਵਿੱਚ ਜੋ ਸਿੱਖ ਵਸਦੇ ਨੇ ਉਹਨਾਂ ਦਾ ਸੰਬੰਧ ਬਿਹਾਰੀ ਸਿੱਖਾਂ ਨਾਲ ਵੀ ਆ ਤੇ ਪੰਜਾਬ ਤੋਂ ਉੱਥੋਂ ਜਾ ਕੇ ਵਸੇ ਸਿੱਖਾਂ ਨਾਲ ਵੀ ਆ। ਅਸਾਮ ਦੇ ਵਿੱਚ ਸਾਰਿਆਂ ਨਾਲੋਂ ਪਹਿਲੀ ਸਿੱਖੀ ਦੀ ਵੇਲ ਗੁਰੂ ਨਾਨਕ ਦੇਵ ਜੀ ਨੇ ਹੀ ਲਾਈ ਸੀ। ਗੁਰੂ ਨਾਨਕ ਦੇਵ ਜੀ ਨੇ ਆਪਣੀਆਂ ਉਦਾਸੀਆਂ ਦੇ ਦੌਰਾਨ ਅਸਾਮ ਦੇ ਵਿੱਚ ਆਪਣੇ ਉਪਦੇਸ਼ ਦਿੱਤੇ, ਪਰ ਉੱਥੇ ਜੋ ਸਿੱਖ ਰਹਿੰਦੇ ਨੇ ਉਹਨਾਂ ਦੀਆਂ ਜੜ੍ਹਾਂ ਬਿਹਾਰੀ ਸਿੱਖਾਂ ਨਾਲ ਸਾਰਿਆਂ ਨਾਲੋਂ ਪਹਿਲਾਂ ਜੋੜੀਆਂ ਜਾਂਦੀਆਂ ਨੇ। ਅਸਾਮ ਦੇ ਇਤਿਹਾਸ ਵਿੱਚ ਗੁਰੂ ਨਾਨਕ ਦੇਵ ਜੀ ਤੋਂ ਬਾਅਦ ਜੋ ਸਿੱਖਾਂ ਦਾ ਪਹਿਲਾ ਪ੍ਰੂਫ ਮਿਲਦਾ ਉਹ ਗੁਰੂ ਤੇਗ ਬਹਾਦਰ ਜੀ ਦੇ ਸਮੇਂ ਦਾ।
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਰਾਜਾ ਰਾਮ ਸਿੰਘ ਨੂੰ ਤੇ ਚੱਕਰਧਵਜ ਰਾਜੇ ਨੂੰ ਬਿਠਾ ਕੇ ਇਹਨਾਂ ਦੀ ਸੁਲ੍ਹਾ ਕਰਵਾ ਦਿੰਦੇ ਹਨ। ਕਹਿੰਦੇ ਜਿਹੜਾ ਪਹਿਲਾਂ ਤੋਂ ਅਹੋਮ ਦਾ ਇਲਾਕਾ ਹੈ ਉਹਨਾਂ ਦਾ ਰਵੇਗਾ ਤੇ ਜਿਹੜਾ ਮੁਗਲਾਂ ਦਾ ਰਾਜ ਹੈ ਉਹ ਮੁਗਲਾਂ ਦਾ ਰਵੇਗਾ।
ਇਸ ਤੋਂ ਅਗਲਾ ਪ੍ਰਮਾਣ ਅਸਾਮ ਦੇ ਇਤਿਹਾਸ ਵਿੱਚ ਸਿੱਖਾਂ ਦਾ ਉਦੋਂ ਮਿਲਦਾ ਜਦੋਂ ਬਰਮਾ ਨੇ ਅਸਾਮ ਦੇ ਉੱਤੇ ਅਟੈਕ ਕੀਤਾ।
ਅਹੋਮ ਦੇ ਅਸਾਮੀ ਰਾਜੇ ਸੀਗੇ, ਉਹ ਭੱਜ ਕੇ ਕੋਲਕਾਤਾ ਚਲੇ ਗਏ ਤੇ ਉੱਥੋਂ ਉਹਨਾਂ ਨੇ ਲਿੰਕ ਲੱਭਿਆ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਲ ਤੇ ਉੱਥੋਂ ਉਹਨਾਂ ਨੇ ਫੌਜਾਂ ਮੰਗਵਾਈਆਂ, ਕਿਹਾ ਸਾਨੂੰ ਹੈਲਪ ਕਰੋ। ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਜਥੇਦਾਰ ਚੇਤਨ ਸਿੰਘ ਜੀ, ਜੋ ਕਿ ਅਸਾਮੀ ਵਿੱਚ ਚੈਤਨਿਆ ਸਿੰਘ ਜੀ ਵੀ ਕਹਿੰਦੇ ਨੇ ਉਹਨਾਂ ਨੂੰ, ਲੀਡ ਦੇ ਕੇ 500 ਸਿੰਘਾਂ ਦਾ ਜਥਾ ਇੱਥੇ ਭੇਜਿਆ ਸੀਗਾ ਨਿਹੰਗ ਸਿੰਘਾਂ ਦਾ।
ਕਿਹਾ ਜਾਂਦਾ ਕਿ ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਫੌਜ ਵਿੱਚੋਂ 500 ਸਿੰਘਾਂ ਨੂੰ ਭੇਜਿਆ ਸੀ। ਇਹਨਾਂ ਸਿੰਘਾਂ ਦਾ ਲੀਡਰ ਵੀਰ ਚੈਤਨਿਆ ਸਿੰਘ ਸੀ। ਉਹ ਬਰਮਾ ਦੇ ਅਟੈਕਰਾਂ ਨਾਲ ਬੜੀ ਬਹਾਦਰੀ ਨਾਲ ਲੜਿਆ ਤੇ ਉੱਥੇ ਜ਼ਿਆਦਾਤਰ ਸਿੰਘਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ। ਜੋ ਸਿੰਘ ਬਚੇ ਉਹ ਵਾਪਸ ਆ ਕੇ ਅਸਾਮ ਦੇ ਗੁਹਾਟੀ ਏਰੀਏ ਦੇ ਕੋਲ ਵਸ ਗਏ।
ਦਰਬਾਰ ਸਾਹਿਬ ਦੇ ਵਿੱਚ ਹੀ ਇਹ ਪਈਆਂ ਤੋਪਾਂ। ਇਹ ਤੋਪਾਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਅਸਾਮ ਦੇ ਰਾਜੇ ਦੀ ਮਦਦ ਵਾਸਤੇ ਭੇਜੀਆਂ ਸੀ। ਦਰਬਾਰ ਸਾਹਿਬ ਦੇ ਵਿੱਚ ਸਜਾ ਕੇ ਰੱਖੀਆਂ ਹੋਈਆਂ ਦੋ ਤੋਪਾਂ ਨੇ, ਛੋਟੀਆਂ ਤੋਪਾਂ ਨੇ ਇਹ।
ਹੁਣ ਆਪਾਂ ਗੱਲ ਕਰਦੇ ਹਾਂ ਵੈਸਟ ਬੰਗਾਲ ਦੀ। ਵੈਸਟ ਬੰਗਾਲ ਦੇ ਵਿੱਚ ਵੀ ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਹੀ ਆਏ। ਉਹਨਾਂ ਨੇ ਆਪਣੀ ਉਦਾਸੀ ਦੌਰਾਨ 1504 ਦੇ ਵਿੱਚ ਵੈਸਟ ਬੰਗਾਲ ਦੇ ਵਿੱਚ ਫੇਰਾ ਪਾਇਆ। ਉਦੋਂ ਤੋਂ ਹੀ ਉੱਥੇ ਸਿੱਖ ਰਹਿੰਦੇ ਨੇ ਤੇ ਇੱਥੋਂ ਦੇ ਸਿੱਖਾਂ ਨੂੰ ਨਾਨਕ ਪੰਥੀ ਵੀ ਕਿਹਾ ਜਾਂਦਾ। ਵੰਡ ਤੋਂ ਪਹਿਲਾਂ ਬੰਗਾਲ ਦੇ ਵਿੱਚ ਸਿੱਖਾਂ ਦੀ ਗਿਣਤੀ ਬੰਗਲਾਦੇਸ਼ ਤੇ ਭਾਰਤ ਦੇ ਵੈਸਟ ਬੰਗਾਲ ਦੋਨਾਂ ਵਿੱਚ ਸੀ। ਵੰਡ ਤੋਂ ਬਾਅਦ ਜੋ ਬੰਗਲਾਦੇਸ਼ ਦੇ ਸਿੱਖ ਸੀ ਉਹ ਜ਼ਿਆਦਾਤਰ ਵੈਸਟ ਬੰਗਾਲ ਦੇ ਵਿੱਚ ਆ ਕੇ ਕਲਕੱਤੇ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਰਹਿਣ ਲੱਗੇ। ਇੱਥੇ ਸਿੱਖਾਂ ਨੇ ਟੈਕਸੀ ਦੇ ਕੰਮ, ਟਰਾਂਸਪੋਰਟ ਦੇ ਕੰਮ ਤੇ ਕਈ ਹੋਰ ਕੰਮਾਂ ਦੇ ਵਿੱਚ ਵੀ ਆਪਣਾ ਹਿੱਸਾ ਪਾਇਆ ਤੇ ਭਾਰਤ ਨੂੰ ਵੰਡ ਤੋਂ ਬਾਅਦ ਮੁੜ ਖੜ੍ਹਾ ਹੋਣ ਦੇ ਵਿੱਚ ਬੜੀ ਮਦਦ ਕੀਤੀ।
ਮੈਂ ਬਹੁਤ ਛੋਟਾ ਸੀ, ਮੇਰੀ ਮੈਮਰੀ ਮੈਨੂੰ ਲੱਗਦਾ ਤੇ ਇੰਨਾ ਕਿ ਮੈਨੂੰ ਇੱਥੇ ਇਹ ਹਾਲ ਯਾਦ ਹੈ ਔਰ ਗੁਰਦੁਆਰੇ ਦਾ ਫਰੰਟ ਯਾਦ ਹੈ।
ਪੰਜਾਬ ਤੇ ਹਿੰਦੀ ਫਿਲਮਾਂ ਦੇ ਦੋ ਮਸ਼ਹੂਰ ਗੀਤਕਾਰ ਦਲੇਰ ਮਹਿੰਦੀ ਤੇ ਮੀਕਾ ਸਿੰਘ ਦਾ ਸੰਬੰਧ ਵੀ ਪੱਛਮੀ ਬੰਗਾਲ ਦੇ ਵਿੱਚ ਰਹਿੰਦੇ ਸਿੱਖਾਂ ਨਾਲ ਹੀ ਹੈ। ਇਸ ਤੋਂ ਇਲਾਵਾ ਉੜੀਸਾ, ਤੇਲੰਗਾਨਾ, ਆਂਧਰਾ ਪ੍ਰਦੇਸ਼ ਤੇ ਤਾਮਿਲਨਾਡੂ ਦੇ ਕੁਝ ਇਲਾਕਿਆਂ ਵਿੱਚ ਵੀ ਘੱਟ ਗਿਣਤੀ ਦੇ ਵਿੱਚ ਸਿੱਖ ਰਹਿੰਦੇ ਨੇ।
थोड़ा टाइम निकाल के जाके देखती थी मैं, कैसा बांधते, कैसा वो जुड़ा करते थे, कैसा बच्चे को कैसा वो ऐसा बनाते बोल के मैं जाती थी। ऐसा थोड़ा देख देख के मैं सीख लिए।
ਇਹ ਸਿੱਖ ਪੁਰਾਣੇ ਸਮਿਆਂ ਤੋਂ ਹੀ ਉੱਥੇ ਰਹਿੰਦੇ ਨੇ। ਇਹਨਾਂ ਨੇ ਉੱਥੋਂ ਦੀ ਬੋਲੀ ਨੂੰ, ਉੱਥੋਂ ਦੇ ਕਲਚਰ ਨੂੰ ਅਪਣਾ ਲਿਆ, ਪਰ ਫਿਰ ਵੀ ਇਹ ਬੜੇ ਮਾਣ ਸਤਿਕਾਰ ਤੇ ਸਿਦਕ ਨਾਲ ਅੱਜ ਵੀ ਸਿੱਖ ਧਰਮ ਨਾਲ ਜੁੜੇ ਹੋਏ ਨੇ।
ये बाणी पढ़ने का महाराज की गुरु ग्रंथ साहब आने के बाद ही ये बाणी पढ़ने का सब एक से दो, दो से चार, ऐसा होते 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 आज 500 आदमी यहाँ पे गुरुद्वारे के पास 500 अमृतधारी बन गए। पूरे छोटे बच्चे थोड़े नहीं छके, मगर बाकी के तो पूरा अमृतधारी, पूरा अमृत छके सो।
ਹੁਣ ਆਪਾਂ ਗੱਲ ਕਰਦੇ ਹਾਂ ਭਾਰਤ ਦੀ ਮਹਾਨਗਰੀ ਮੁੰਬਈ ਦੀ। ਇੱਥੇ ਸਿੱਖਾਂ ਦਾ, ਪੰਜਾਬੀਆਂ ਦਾ ਸੰਬੰਧ ਬਹੁਤ ਪੁਰਾਣਾ ਵਾ। ਸਿੱਖ ਜ਼ਿਆਦਾਤਰ ਇੱਥੇ ਨਾਂਦੇੜ ਤੋਂ ਆ ਕੇ ਵਸੇ। ਨਾਂਦੇੜ ਗੁਰੂ ਗੋਬਿੰਦ ਸਿੰਘ ਜੀ ਦਾ ਜੋਤੀ ਜੋਤ ਅਸਥਾਨ ਆ, ਜਿੱਥੇ ਉਹਨਾਂ ਨੇ ਆਪਣੇ ਆਖਰੀ ਸਾਹ ਲਏ, ਪ੍ਰਾਣ ਤਿਆਗੇ। ਉੱਥੋਂ ਦੇ ਸਿੱਖਾਂ ਨੇ ਜ਼ਿਆਦਾਤਰ ਮਹਾਰਾਸ਼ਟਰ ਦੇ ਹੋਰ ਇਲਾਕਿਆਂ ਵਿੱਚ ਜਾ ਕੇ ਰਹਿਣਾ ਸ਼ੁਰੂ ਕੀਤਾ, ਪਰ ਪੰਜਾਬੀਆਂ ਦਾ ਸੰਬੰਧ ਮੁੰਬਈ ਨਾਲ ਬਹੁਤ ਪੁਰਾਣੇ ਸਮੇਂ ਤੋਂ ਆ। ਜੋ ਮੁੰਬਈ ਦੀ ਫਿਲਮ ਨਗਰੀ ਆ, ਉਸ ਦੀ ਹੋਂਦ ਵੀ ਪੰਜਾਬੀ ਹੀ ਹਨ। ਸਿੱਖ ਧਰਮ ਦੇ ਪੰਜ ਤਖਤਾਂ ਵਿੱਚੋਂ ਇੱਕ ਤਖਤ ਨਾਂਦੇੜ ਮਹਾਰਾਸ਼ਟਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧ ਰੱਖਦਾ ਸਥਾਨ ਆ। ਇੱਥੇ ਸਿੱਖਾਂ ਦੀ ਹੋਂਦ ਗੁਰੂ ਗੋਬਿੰਦ ਸਿੰਘ ਜੀ ਤੋਂ ਹੀ ਹੋਈ। ਆਪਣੇ ਆਖਰੀ ਸਮੇਂ ਵਿੱਚ ਉਹਨਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ ਤੇ ਇੱਥੋਂ ਹੀ ਸਿੱਖਾਂ ਨੇ ਮਹਾਰਾਸ਼ਟਰ ਦੇ ਹੋਰ ਹਿੱਸਿਆਂ ਵਿੱਚ ਜਾ ਕੇ ਵਸਣਾ ਸ਼ੁਰੂ ਕੀਤਾ। ਮਹਾਰਾਸ਼ਟਰ ਤੇ ਮੱਧ ਪ੍ਰਦੇਸ਼ ਦੇ ਸਿੱਖਾਂ ਨੂੰ sikligar ਵੀ ਕਿਹਾ ਜਾਂਦਾ। sikligar ਪਰਸ਼ੀਅਨ ਦੇ ਦੋ ਸ਼ਬਦ ਸਾਈਕਲ ਅਤੇ ਗਾਰ ਨੂੰ ਮਿਲ ਕੇ ਬਣਿਆ ਸ਼ਬਦ ਆ, ਜਿਸ ਦਾ ਬੇਸਿਕ ਮੀਨਿੰਗ ਆ ਧਾਤੂ ਦਾ ਕੰਮ ਕਰਨ ਵਾਲੇ। ਸਿੱਖ ਜੋ ਸਰਬ ਲੋਹ ਦੇ ਸ਼ਸਤਰ ਪਾਉਂਦੇ ਨੇ, ਕੜੇ ਪਾਉਂਦੇ ਨੇ ਤੇ ਸਰਬ ਲੋਹ ਦੇ ਭਾਂਡਿਆਂ ਵਿੱਚ ਖਾਂਦੇ ਸੀ, ਉਹਨਾਂ ਨੇ ਇਸ ਨੂੰ ਆਪਣਾ ਕਾਰੋਬਾਰ ਬਣਾਇਆ, ਕੰਮ ਬਣਾਇਆ ਤੇ ਉੱਥੇ ਸਰਬ ਲੋਹ ਤੇ ਹੋਰ ਧਾਤੂਆਂ ਦਾ ਕੰਮ ਸ਼ੁਰੂ ਕੀਤਾ, ਜਿਸ ਤੋਂ ਉਹਨਾਂ ਦਾ ਨਾਮ sikligar ਪੈ ਗਿਆ।
ਪਹਿਲਾਂ sikligar ਪਰਿਵਾਰ ਹਥਿਆਰ ਵੀ ਤਿਆਰ ਕਰਦੇ ਸੀ।
ਇਹ ਸਾਰਾ ਕੁਝ ਹਥਿਆਰ ਜਿਹੜਾ ਮਰਜ਼ੀ ਤਿਆਰ ਕਰਵਾ ਲੈ ਬਾਬਾ ਜੀ।
ਅੱਛਾ, ਇੰਨੀ ਕਲਾ ਹੁੰਦੀ ਹੈ।
ਹਾਂਜੀ, ਗੁਰੂ ਮਹਾਰਾਜ ਨੇ ਸਾਰਾ ਕੁਝ ਦਿੱਤਾ ਪਿਆ ਜੀ। ਮਹਾਰਾਜ ਨੇ ਸਾਨੂੰ ਵਰਦਾਨ ਦਿੱਤਾ ਪਿਆ ਜੀ। ਲੋਹੇ ਦਾ ਸਮਾਨ ਜਿਹੜਾ ਮਰਜ਼ੀ ਲੈ ਲਿਓ, ਉਹੀ ਤਿਆਰ ਕਰ ਦਾਂਗੇ ਜੀ, ਜਿਹੜਾ ਮਰਜ਼ੀ ਲਿਆਓ ਜੀ।
ਮੁੰਬਈ ਤੋਂ ਇਲਾਵਾ ਗੁਜਰਾਤ ਤੇ ਰਾਜਸਥਾਨ ਦੇ ਵਿੱਚ ਵੀ ਘੱਟ ਗਿਣਤੀ ਦੇ ਵਿੱਚ ਸਿੱਖ ਵਸਦੇ ਨੇ।
ਆਪਣੇ ਬੰਦੇ ਗੁਜਰਾਤ ਵਿੱਚ ਕਾਫੀ ਸਾਲਾਂ ਤੋਂ ਬਿਫੋਰ ਪਾਰਟੀਸ਼ਨ, ਫਿਰ ਇੱਕ ਵੱਡਾ ਲੋਟ ਆਇਆ ਪਾਰਟੀਸ਼ਨ ਦੇ ਥਰੂ, ਅਤੇ ਇੱਕ ਤੀਸਰਾ ਲੋਟ ਆਇਆ ਜਿਸ ਲਈ ਇੱਥੇ ONGC ਨੇ ਡ੍ਰਿਲਿੰਗ ਦਾ ਕੰਮ ਸ਼ੁਰੂ ਕੀਤਾ ਗੁਜਰਾਤ ਵਿੱਚ 1960s ਵਿੱਚ।
ਭਾਰਤ ਦੇ ਸਾਰੇ ਹਿੱਸਿਆਂ ਦੇ ਵਿੱਚ ਵਸਦੇ ਸਿੱਖਾਂ ਦੇ ਲਈ ਸਾਡੇ ਮਨ ਵਿੱਚ ਬਹੁਤ ਸਤਿਕਾਰ ਆ, ਬਹੁਤ ਮਾਣ ਆ ਤੇ ਇਹਨਾਂ ਨੇ ਉਹਨਾਂ ਇਲਾਕਿਆਂ ਦੇ ਵਿੱਚ ਜੋ ਸਿੱਖਾਂ ਦਾ ਨਾਮ ਰੌਸ਼ਨ ਕੀਤਾ, ਸਿੱਖੀ ਨੂੰ ਪ੍ਰਚਾਰਿਆ ਤੇ ਸਿੱਖੀ ਨੂੰ ਸੰਭਾਲ ਕੇ ਰੱਖਿਆ, ਉਹਦੇ ਲਈ ਅਸੀਂ ਇਹਨਾਂ ਦੇ ਬਹੁਤ ਸ਼ੁਕਰਗੁਜ਼ਾਰ।